ਕਟਰ ਬਹੁਤ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇ, ਸਾਰੇ ਆਪੋ ਆਪਣੀ ਜਗ੍ਹਾ ਬਹੁਤ ਚੰਗੇ ਨੇ, ਪਰ ਇਹ ਲੱਕ ਲੱਕ ਆ, ਕਿਸਮਤ ਆ ਹਰ ਬੰਦੇ ਦੀ।
ਨਹੀਂ ਬਾਈ, ਡਰਾਈਵਰ ਦੇ ਹੱਥ ਬਹੁਤ ਆ ਬਾਈ।
ਹੂੰ
ਡਰਾਇਵਰ ਕਈ ਹੁਣ ਲਏ ਤਾਂ ਹਰੇਕ ਨੇ ਲਏ, ਉਹ ਇਹ ਚਲਾਉਣ ਦਾ ਹੀ ਨਹੀਂ ਕਈਆਂ ਨੂੰ ਪਤਾ, ਮੱਕੀ ਦਾ ਨੁਕਸਾਨ ਬਹੁਤ ਕਰਦਾ ਬਾਈ।
ਹੂੰ
ਸੈਟਿੰਗ ਸਕਟਰ ਤੇ ਬਹੁਤ ਡਿਪੈਂਡ ਆ, ਉੱਚਾ ਨੀਵਾਂ ਰੱਖਣਾ ਕਈਆਂ ਨੇ ਹੁਣ।
ਹੂੰ ਇਹ ਛੱਲੀਆਂ ਛੱਡਦਾ ਫਿਰ।
ਹਾਂ, ਛੱਲੀਆਂ ਛੱਡ ਦਿੰਦਾ ਬਾਈ ਫਿਰ।
ਹੂੰ
ਛੱਲੀ ਉਹ ਹੁੰਦੀ ਆ, ਛੱਲੀ ਉਹ ਫੜਦੀਆਂ ਨੇ ਇਕੱਲੀ, ਟਾਂਡਾ ਦਾ ਫੜਨਾ ਨਹੀਂ।
ਹੂੰ
ਚਾਰ ਮਹੀਨੇ ਤੁਸੀਂ ਸੌ ਦਿਨ ਖੜ ਗਏ, ਦਸ ਦਿਨ ਨਾਲ ਯਾਰ ਕੀ ਹੁੰਦਾ ਥੋੜਾ ਜਿਹਾ ਪੱਕੀ।
ਜੇ ਜਾਣੀ ਆਪਾਂ। ਲਓ ਜੀ ਸੋਹਣਿਓ, ਅੱਜ ਤੁਹਾਨੂੰ ਥੋੜੀ ਜਿਹੀ ਇੱਕ ਘੈਂਟ ਚੀਜ਼ ਦੇ ਦਰਸ਼ਨ ਕਰਾਉਣੇ ਨੇ। ਪ੍ਰੀਤ ਦਾ ਜਿਹੜਾ ਮੱਕੀ ਵੱਢਣ ਵਾਲਾ ਕਟਰ ਆ। ਕਟਰ ਬਹੁਤ ਸਾਰੀਆਂ ਕੰਪਨੀਆਂ ਬਣਾਉਂਦੀਆਂ ਨੇ, ਸਾਰੇ ਆਪੋ ਆਪਣੀ ਜਗ੍ਹਾ ਬਹੁਤ ਚੰਗੇ ਨੇ, ਪਰ ਇਹ ਲੱਕ ਲੱਕ ਆ, ਕਿਸਮਤ ਆ ਹਰ ਬੰਦੇ ਦੀ। ਕਟਰ ਆ ਜਿਹੜਾ ਉਹ ਪ੍ਰੀਤ ਦਾ ਜ਼ਿਆਦੇ ਮਸ਼ਹੂਰ ਆ, ਜ਼ਿਆਦੇ ਰਿਲਾਇਬਲ ਆ, ਜ਼ਿਆਦਾ ਮਤਲਬ ਕਿ ਮਾਰਕੀਟ 'ਚ ਪਕੜ ਆ। ਜਿਹੜਾ ਕਟਰ ਆ ਉਹ ਪ੍ਰੀਤ ਦਾ ਹੀ ਚੱਲਦਾ। ਇਹ ਆਪਾਂ ਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਵੀ ਕਿਉਂ ਚੱਲਦਾ। ਇਹ ਬੜੇ ਭਾਈ ਤੋਂ ਪੁੱਛ ਵੀਰੇ, ਕੀ ਕਾਰਨ ਆ ਪ੍ਰੀਤ ਦਾ ਕਟਰ ਕਿਉਂ ਇੰਨਾ ਮਤਲਬ ਮਸ਼ਹੂਰ ਆ? ਕਟਰ ਤਾਂ ਹੋਰ ਵੀ ਆਉਂਦੇ ਨੇ।
ਬਾਈ ਕਟਰ ਪਤਾ ਹੀ ਗੱਲ ਹੈ ਵੀਰੇ, ਪਤਾ ਨਹੀਂ ਉਹਨਾਂ ਦਾ ਕੀ ਮਤਲਬ ਕਿ ਇਹ ਤੇ ਸਰਚੇ ਬਹੁਤ ਜ਼ੋਰ ਲਾਇਆ ਉਹਨਾਂ ਦਾ, ਮਤਲਬ ਕਿ ਜੋ ਵੀ ਕੰਪਲੇਂਟਾਂ ਆਉਂਦੀਆਂ ਸੀਗੀਆਂ ਪਹਿਲਾਂ ਸ਼ੁਰੂ ਚ ਆਈਆਂ ਨੇ, ਉਹਨਾਂ ਨੇ ਜਿਹਦੇ ਗੌਰ ਕਰੀ ਹੈ, ਸੁਣੀ ਹੈ ਗੱਲ।
ਹੂੰ ਹਾਂਜੀ,
ਕਈ ਬੰਦੇ ਸੁਣਦੇ ਨਹੀਂ, ਕਹਿਣ ਦੇ ਬਾਵਜੂਦ ਵੀ ਨਹੀਂ ਸੁਣਦੇ ਕਟਰਾਂ ਵਾਲੇ।
ਠੀਕ ਹੈ। ਹੂੰ ਹੂੰ ਹਾਂ ਹਾਂ
ਅਗਲਾ ਕਹਿੰਦਾ ਤੁਸੀਂ ਤਾਂ ਐਵੇਂ ਹੀ ਕਹੀ ਜਾਂਦੇ ਹੋ। ਇਹਨਾਂ ਨੇ ਮਤਲਬ ਕਿ ਹੁਣ ਆਪਾਂ ਨੇ ਇਹ ਕਟਰ ਲਿਆਂਦਾ ਬਾਈ, ਹੁਣ ਐਵੇਂ ਕਹੀਏ, ਹੁਣ ਇੰਨਾ ਸੁਧਾਰ ਕਰਤਾ ਹੋਰ ਜ਼ਿਆਦਾ ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਵੀ, ਰੈਲਾ ਵੀ ਬਹੁਤ ਜ਼ਿਆਦਾ, ਠੀਕ ਹੈ।
ਹਾਂਜੀ। ਹੂੰ ਹੂੰ ਹੂੰ
ਨਹੀਂ ਅਗਲਾ ਕਹਿ ਦਿੰਦਾ ਜੀ ਪੇਟੀ ਬੰਦ ਮਸ਼ੀਨਾਂ ਜੀ ਆਇਆ ਬਾਏ।
ਹੂੰ
ਉਹਨਾਂ ਦੋਏ ਆਪਣੇ ਵਾਲੀਆਂ ਚੱਲਦੀਆਂ ਨੇ ਰਾਣੀਆਂ, ਇੱਕ ਪੇਟੀ ਬੰਦ ਹੈ, ਇੱਕ ਦੇਖ ਲਾ ਦੂਏ ਲੋਟ, ਪਰਵਾਹ ਹੀ ਨਹੀਂ ਕੋਈ ਬਾਈ ਜਮਾਂ ਹੀ।
ਹੂੰ ਹੂੰ
ਪੇ
ਨਹੀਂ, ਇਹਦਾ ਕਟਰ ਦਾ ਕੀ ਕਾਰਨ ਆ ਵੀਰੇ ਵੀ?
ਕਟਰ ਦਾ ਬਾਈ ਜਿਹੜੇ ਬਲੇਡ ਬਲੂਡ ਨੇ ਇਹਦੇ, ਜਿਹੜੀਆਂ ਚੈਨਾਂ ਨੇ, ਪਲੇਟ ਨੇ ਵਿੱਚ ਬਾਈ ਆ ਪਾਏ ਹੋਏ ਨੇ।
ਹੂੰ ਕਿਹੜੇ ਵਾਲੇ ਵੀਰੇ? ਹੂੰ
ਇਹ ਇੱਕ ਬਲੇਡ ਆ ਜਿਹੜਾ ਇਹ ਬਾਹਰਲਾ ਹੈ ਜਰਮਨ ਦਾ, ਚਾਹੇ ਇਟਲੀ ਦਾ ਲਾ ਲਓ।
ਹੂੰ ਠੀਕ ਹੈ। ਹੂੰ
ਇਹ ਇਹਦੇ ਵਿੱਚ ਗੇਅਰਾਂ ਦੇ ਵਿੱਚ ਗੇਅਰ ਨੇ ਜਿਹੜੀ ਉਹ ਵੀ ਕੁਆਲਿਟੀ ਆ ਪੂਰੀ ਬਾਹਰਲੀ।
ਹੂੰ ਅੱਛਾ।
ਉਹ ਚੀਜ਼ਾਂ ਦਾ ਬਹੁਤ ਫਰਕ ਆ ਬਾਈ। ਜਿਹੜੇ ਹੁਣ ਆਮ ਹੋਰ ਬਣਾਉਂਦੇ ਨੇ ਕਟਰ, ਉਹ ਇੱਥੋਂ ਹੀ ਧੂਰੀ ਧਾਰੀ ਤੋਂ ਗੇਅਰ ਤਿਆਰ ਕਰਾ ਕੇ ਲਈ ਜਾਂਦੇ ਨੇ
ਹੂੰ ਐ ਤਾਂ ਇੱਕ ਹੋਰ ਮੈਂ ਨੋਟ ਕਰਿਆ, ਮੈਂ ਹੋਰ ਕਟਰ ਵੀ ਦੇਖਿਆ, ਥੋੜੀ ਜਿਹੀ ਸਫਾਈ ਬਹੁਤ ਜ਼ਿਆਦੇ ਨਹੀਂ, ਫਿਨਿਸ਼ਿੰਗ ਬਹੁਤ ਆ।
ਬਾਈ। ਸਫਾਈ ਤਾਂ ਹੁਣ ਐਤਕੀ ਦਾ ਕਟਰ ਹੀ ਬਹੁਤ ਤਿਆਰ ਕਰਤੇ ਨੇ ਬਾਈ, ਮੈਂ ਕਹਿੰਦਾ ਕੱਢਤਾ ਉਹ ਹਜ਼ਾਰ ਗਿਆਰਾਂ ਸੌ ਕਟਰ।
ਨਹੀਂ, ਇਹਦੀ ਸਫਾਈ ਵੀ ਐ ਆ ਜਿਵੇਂ ਇਟਾਲੀਅਨ ਪ੍ਰੋਡਕਟ ਹੁੰਦਾ ਨਾ, ਆ ਜਿਵੇਂ ਕੋਰਾਂ ਕੂਰਾਂ ਐ, ਕੋਈ ਦੱਦ ਵੱਢ ਜੀ ਨਹੀਂ ਕਰੀ ਹੋਈ।
ਹਾਂਜੀ, ਇਟਾਲੀਅਨ, ਸਹੀ ਗੱਲ ਆ ਬਾਈ। ਹਾਂ, ਜਿੱਦਾਂ ਨਾ ਜਿੱਦਾਂ ਆਪਣੇ ਉਹ ਕਿਹੜਾ ਟਰੈਕਟਰ ਆਉਂਦਾ, ਇੱਕ ਜੌਂਡੀਅਰ ਲਾ ਲਓ ਬਾਹਰਲਾ, ਇੱਕ ਹੋਰ ਕਿਹੜਾ ਉਹ ਇਹੋ ਜਿਹੇ ਰੰਗ ਦੇ ਕਬੋਟਾ, ਉਹ ਚੀਜ਼ ਬਣਾਇਆ ਹੋਇਆ, ਸੁਨੱਖ ਬਣਾ ਕਰਿਆ ਹੋਇਆ।
ਹੂੰ ਹੂੰ ਉਹ ਕਬੋਟਾ। ਹੂੰ ਸਨੱਖਪਣਾ ਜ਼ਿਆਦੇ, ਸਾਫ ਸਫਾਈਆ, ਲੇਜ਼ਰ ਲੂਜ਼ਰ ਕਟਿੰਗ, ਨਖਰਾ ਸ਼ਖਰਾ।
ਹਾਂਜੀ ਹਾਂਜੀ ਹਾਂਜੀ।
Preet first maize header ਮੈਨੂਫੈਕਚਰਰ।
ਬਾਕੀ ਬਾਈ ਚਲਾਈ ਚਲੂਈ ਨੂੰ ਵਾਲੇ ਵਧੀਆ ਨੇ, ਕੋਈ ਐਡੀ ਮਤਲਬ ਕਿ ਬ੍ਰੇਕਡਾਊਨ ਨਹੀਂ। ਹੁਣ ਆਪਾਂ ਉਹ ਵੀ ਇੰਨੇ ਸਾਲ, ਦੋ ਸਾਲ ਹੋ ਗਏ ਉਹਨੂੰ ਚਲਾਉਂਦੇ।
ਹੂੰ ਇਹ ਕਿਹੜਾ ਮਾਡਲ ਕਟਰ ਆ ਬੜੇ ਭਾਈ?
ਇਹ ਤਾਂ ਹੁਣੇ ਲਿਆਂਦਾ ਬਾਈ, ਇਹ ਤਾਂ ਪਰਸੋਂ ਹੀ ਲਿਆਂਦਾ, ਨਵਾਂ ਹੈ, ਪਰਸੋਂ ਚੌਥੇ ਲਿਆਂਦਾ ਇਹਦਾ।
ਅੱਛਾ, ਤਾਂ ਨਵਾਂ ਹੀ ਆ, ਕੋਰਾ ਸੋਲਾਂ ਸਾਲ ਵਾਲਾ ਆ ਗਿਆ ਤਾਂ।
ਉਹ ਪਹਿਲਾਂ ਲਿਆਂਦਾ ਸੀ ਆਪਾਂ ਨੇ, ਉਹ ਇੱਕੀ ਚ ਲਿਆ ਸੀਗਾ ਆਪਾਂ ਨੇ।
ਅੱਛਾ, ਉਹ ਕਦੋਂ ਲਿਆਂਦਾ ਸੀ ਆਪਾਂ? ਉਹਦੀ ਕੀ ਉਹ ਆ
ਕੋਈ ਕੰਪਲੇਂਟ ਨਹੀਂ ਬਾਈ ਉਹਦੀ ਵੀ ਕਦੇ।
ਹੂੰ।
ਐਤਕੀ ਉਹਦਾ ਵੀ ਪੂਰਾ ਆਪਾਂ ਨੇ ਰਿਪੇਅਰ ਪੂਰ ਕਰਕੇ, ਚੈਨਾਂ ਚੇਂਜ ਕਰਕੇ ਸਾਰੀਆਂ, ਸਾਰਾ ਟੋਟਲ ਕੰਮ ਕਰਕੇ ਐਤਕੀ ਨਵੀਆਂ ਚੈਨਾਂ ਪਾ ਕੇ ਓਕੇ ਆ ਕੰਮ ਬਸ।
ਹੂੰ। ਹੂੰ।
ਕਦੇ ਅੱਗੇ ਵੀ ਨਹੀਂ ਆਪਾਂ ਨੂੰ ਵਿਚਾਰਿਆਂ ਨੇ ਬ੍ਰੇਕ ਡਾਊਨ ਦਿੱਤੀ, ਪਰ ਚੈਨਾਂ ਥੋੜ੍ਹੀਆਂ ਲੱਫ ਗਈਆਂ ਸੀ।
ਇਹ ਇਹ ਕਿਹੜਾ ਮਾਡਲ ਆ ਜੀ?
ਇੱਕੀ ਮਾਡਲ।
ਇਹਨੇ ਵੀ ਨਹੀਂ ਕਦੇ ਵੀ ਕੋਈ ਬ੍ਰੇਕਡਾਊਨ?
ਨਾ ਕਦੇ ਕੋਈ ਚੈਨ ਨਹੀਂ ਟੁੱਟੀ, ਕੁਛ ਨਹੀਂ ਹੋਇਆ।
ਹੂੰ।
ਸਿਰਫ ਐਤਕੀ ਕੀ ਹੋ ਗਿਆ ਸੀਗਾ, ਚੈਨਾਂ ਲੱਫ ਗਈਆਂ ਸੀਗੀਆਂ, ਜੇ ਉਹਦੀ ਅੜੀ ਕੱਢਦੇ ਆ ਉਹ ਲੋਟ ਨਹੀਂ ਤੇ ਆਉਂਦੀ।
ਹੂੰ।
ਫਿਰ ਮੈਂ ਸੋਚਿਆ ਵੀ ਚੈਨਾਂ ਹੀ ਨਵੀਆਂ ਪਾ ਦੋ, ਘਰੇ ਪਈਆਂ ਨੇ। ਇਹ ਚੈਨਾਂ ਤੇ ਜਾਣੀ ਕਿ ਲੱਗ ਗਿਆ ਸੀ ਰਿਪੇਅਰ ਤੇ ਪੰਜਾਹ ਹਜ਼ਾਰ ਰੁਪਈਆ, ਪਰ ਹੁਣ ਓਕੇ ਬਣ ਗਿਆ, ਉਹਦੇ ਮੁਕਾਬਲੇ ਹੀ ਹੋ ਗਿਆ।
ਹੂੰ। ਅੱਛਾ, ਜਾਣੀ ਕਿ ਦੋ ਹਜ਼ਾਰ ਇੱਕੀ ਤੋਂ ਭਾਈ ਵੀਰਾ ਕਹਿੰਦਾ ਵੀ ਇਹ ਵੀ ਪੂਰਾ ਨਿਰਵਿਘਨ ਚੱਲ ਰਿਹਾ।
ਆਪਾਂ ਬਾਈ ਸਤਾਰਾਂ ਅਠਾਰਾਂ ਤੋਂ ਅਠਾਰਾਂ ਤੋਂ ਚਲਾਉਂਦੇ ਆ ਰਹੇ ਹਾਂ, ਪਹਿਲਾਂ ਦੂਏ ਚਲਾਏ ਨੇ ਆਪਾਂ ਨੇ ਸਟਾਰਟਿੰਗ।
ਇਹਦੀ ਬਾਈ ਐਡਜਸਟਮੈਂਟ ਵੀ ਹੁੰਦੀ ਹੁੰਦੀ ਹੈ ਜੇ ਰੌ ਬੜੀ ਛੋਟੀ।
ਹਾਂਜੀ, ਸਾਰਾ ਕੁਝ ਹੁੰਦਾ ਬਾਈ। ਇਹ ਬਾਈ ਡਰਾਈਵਰ ਦੇ ਹੱਥ ਬਹੁਤ ਆ ਬਾਈ।
ਹੂੰ।
ਡਰਾਈਵਰ ਕਈ ਹੁਣ ਲਏ ਤਾਂ ਹਰੇਕ ਨੇ ਲਏ, ਉਹ ਇਹ ਚਲਾਉਣ ਦਾ ਹੀ ਨਹੀਂ ਕਈਆਂ ਨੂੰ ਪਤਾ, ਮੱਕੀ ਦਾ ਨੁਕਸਾਨ ਬਹੁਤ ਕਰਦੇ ਨੇ ਅਗਲੇ ਦਾ।
ਹੂੰ। ਅੱਛਾ ਜੀ।
ਹੁਣ ਜਿਹੜੇ ਆਪਣੇ ਕੋਲ ਬੰਦੇ ਨੇ ਪੂਰੇ ਐਕਸਪਰਟ ਨੇ, ਵੀ ਮਤਲਬ ਕਿ ਵਢਾਈ ਨੂੰ ਸਾਈਡਾਂ ਤੇ ਗੇੜੇ ਗੂੜੇ ਸਹੀ ਤੱਕ ਤਰੀਕੇ ਨਾਲ ਲਾ ਕੇ ਮਸ਼ੀਨ ਸਿੱਧੀ ਤਰ੍ਹਾਂ।
ਹੂੰ। ਹੂੰ। ਉਹਦੇ ਬਾਰੇ ਮਾੜਾ ਜਿਹਾ ਪਾ ਚਾਨਣਾ ਯਾਰ ਇਹ ਗੱਲ।
ਇਹ ਬਾਈ ਐਂ ਆ ਗੱਲ, ਜਦੋਂ ਵੀ ਆਪਾਂ ਮਸ਼ੀਨ ਚਲਾਉਣੀ ਹੈ, ਮਤਲਬ ਕਿ ਜ਼ਿਮੀਂਦਾਰ ਨੂੰ ਕਈਆਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ।
ਹੂੰ। ਹੂੰ।
ਅਗਲਾ ਕਹਿੰਦਾ ਮੇਰੇ ਤਾਂ ਮਸ਼ੀਨ ਆ ਗਈ, ਉਹ ਮਸ਼ੀਨ ਤਾਂ ਆ ਗਈ, ਤੂੰ ਥੱਲੇ ਖੇਤ 'ਚ ਤਾਂ ਦੇਖ ਲੈ ਤੇਰੀ ਕੀ ਕਰਦੀ ਆ ਉਹ।
ਹੂੰ। ਹੂੰ।
ਉਰੇ ਆਪਣੇ ਅਸੀਂ ਪਿਛਲੇ ਸਾਲ ਝਮਾਲੇ ਅਸੀਂ ਅਸੀਂ ਵੀ ਵੱਢੀ ਉਹਨਾਂ ਦੀ, ਆਪਾਂ ਅੱਗੇ ਵੱਢਦੇ ਤੇ ਇੱਕ ਮੁੰਡਾ ਹੋਰ ਲਿਆਇਆ ਸੀਗਾ, ਉਹਨੇ ਵੱਢੀ।
ਹੂੰ। ਹੂੰ। ਹੂੰ।
ਜਦ ਤਾਂ ਉਹ ਵੱਢਣ ਆਇਆ ਕਰੇ, ਕਹਿੰਦਾ ਅਸੀਂ ਦੋ ਦੋ ਦਿਨ ਕੁੱਕੜੀਆਂ ਚੁਗਦੇ ਫਿਰੀ ਜਾਇਆ ਕਰੀਏ।
ਹੂੰ।
ਜਦ ਕਹਿੰਦਾ ਮਨਜੀਤ ਤੂੰ ਵੱਢਣ ਆਉਂਦਾ ਰਿਹਾ, ਤੇਰੇ ਬੰਦੇ ਆਉਂਦੇ ਰਹੇ ਨੇ, ਕਹਿੰਦਾ ਸਾਨੂੰ ਸਾਲਾ ਮਿਲਿਆ ਨਾ ਕੁਛ ਕਰੇ, ਵੀ ਮਤਲਬ ਕਿ ਅਸੀਂ ਉਦਾਂ ਹੀ ਸਾਡਾ ਛੁਟਕਾਰਾ ਹੋ ਜਾਇਆ ਕਰੇ।
ਹੂੰ। ਹੂੰ। ਹੂੰ।
ਜਿਹੜੀ ਹੁੰਦੀ ਸੀ ਮਾੜੀ ਮੋਟੀ ਕੋਈ ਗਿਰਿਆ ਵਾ ਡਾਂਡਾ ਉਹ ਰਹਿ ਜਾਂਦਾ, ਨਹੀਂ ਤਾਂ ਕਦੇ ਛੱਡ ਦੇ।
ਹੂੰ। ਨਹੀਂ, ਉਹਦੇ ਚ ਕਾਰਨ ਕੀ ਆ ਵੀ ਮਤਲਬ ਜ਼ਿਮੀਦਾਰ ਕੀ ਧਿਆਨ ਰੱਖੇ?
ਕਾਰਨ ਬਾਈ ਸੈਟਿੰਗ ਦੀ, ਸੈਟਿੰਗ ਦੀ, ਹਾਂ ਸੈਟਿੰਗ ਦੀ ਡਿਪੈਂਡ ਬਹੁਤ, ਡਰਾਈਵਰ ਦੇ ਹੱਥ ਬਹੁਤ ਆ ਬਈ ਇਹ ਇਹ ਉਂਝੋ ਨਹੀਂ ਹੈਗਾ ਵੀ।
ਸੈਟਿੰਗ ਵੀ ਮਤਲਬ ਕਟਰ ਦੀ ਸੈਟਿੰਗ ਕੀ ਸੈਟਿੰਗ ਹੈ ਇਹਦੀ, ਮਾੜਾ ਜਿਹਾ ਕੋਈ ਚਾਨਣਾ ਤਾਂ ਪਾ।
ਹਾਂ, ਕਟਰ ਦੀ ਸੈਟਿੰਗ ਵੀ ਬਾਈ ਬਹੁਤ ਹੈ। ਕਈਆਂ ਨੂੰ ਮਤਲਬ ਕਿ ਮੂਹਰੇ ਸੈਟਿੰਗ ਸਾਰੀ ਕਰਨਾ, ਮਾਲ ਮੂਲ ਸਹੀ ਤਰੀਕੇ ਨਾਲ ਖਿੱਚਣਾ ਚਾਈਨਾ ਦੇ ਬਹੁਤ ਚੀਜ਼ਾਂ ਤੇ ਹੁੰਦਾ।
ਇਹ ਜਾਣੀ ਐਕਸਪਰਟ ਬੰਦੇ ਦਾ ਕੰਮ ਆ, ਐ ਨਹੀਂ ਹੈ ਵੀ ਕਣਕ ਜੀਰੀ ਵੱਢਣ ਵਾਲਾ ਬੰਦਾ ਤੱਕ।
ਹਾਂ, ਪੂਰੇ ਸਪਾਟ ਬੰਦੇ ਦਾ ਕੰਮ ਨਾ। ਕਣਕ ਜੀ ਹੁਣ ਤਾਂ ਬਾਈ ਕਣਕ ਜੀਰੀ ਵਾਲੇ ਹੀ ਫਿਰਦੇ ਨੇ ਸਾਰੇ, ਜਿਹੜੇ ਐਮਪੀ ਆਏ ਮੈਨੂੰ ਕਹਿੰਦਾ ਮੈਂ ਚਲਾਊਂ ਮੱਕੀ ਦੇ।
ਹੂੰ। ਹੂੰ।
ਹੁਣ ਅਸੀਂ ਦਿੰਦੇ ਚਾਲੀ ਚਾਲੀ ਪੈਂਤੀ ਪੈਂਤੀ ਹਜ਼ਾਰ ਰੁਪਇਆ ਸਪਾਟ ਨੂੰ, ਉਹਨਾਂ ਨੇ ਪੰਦਰਾਂ ਪੰਦਰਾਂ ਹਜ਼ਾਰ ਚ ਬੰਦੇ ਰੱਖ ਕੇ ਸੀਜ਼ਨ ਮੱਕੀ ਦਾ, ਫਿਰ ਪੰਦਰਾਂ ਹਜ਼ਾਰ ਵਾਲੇ ਤਾਂ ਇੱਕਣੇ ਕਰਨਗੇ।
ਹੂੰ। ਹੂੰ। ਇਹ ਤਾਂ ਯਾਰ
ਪੰਦਰਾਂ ਹਜ਼ਾਰ ਵਾਲਾ ਦਾ ਡੂਢ ਮਹੀਨਾ ਉਹਨਾਂ ਨੇ ਊਂ ਜਾਨ ਖਾ ਕੇ ਰੱਖਣੀ ਹੈ।
ਹੂੰ।
ਹੁਣ ਆਪਣੇ ਕੋਲ ਬੰਦੇ ਸਾਰੇ ਸਪਾਟ ਨੇ, ਚਾਹੇ ਕੰਮ ਘੱਟ ਕਰੀਏ ਵੱਧ ਕਰੀਏ, ਜੋ ਉਹਨਾਂ ਦੇ ਕਰਮਾਂ ਚ ਉਹਨਾਂ ਲੈ ਜਾਣਾ, ਕੋਈ ਚੱਕਰ ਨਹੀਂ।
ਇਹ ਤਾਂ ਫਿਰ ਯਾਰ ਇਹ ਤਾਂ ਫਿਰ ਯਾਰ ਵਾਕਈ ਤਾਂ ਵਧੀਆ ਗੱਲ ਦੱਸੀ, ਬੰਦੇ ਨੂੰ ਪਤਾ ਤਾਂ ਲੱਗੇ ਨਾ।
ਹਾਂ ਬਾਈ, ਜਿੰਨੇ ਹੁਣ ਅਸੀਂ ਵੱਢਦੇ ਹਾਂ ਕਦੇ ਕਿਸੇ ਬੰਦੇ ਦੀ ਕੰਪਲੇਂਟ ਨਹੀਂ ਆਈ, ਚਾਹੇ ਅਸੀਂ ਰਾਤ ਨੂੰ ਵੀ ਵੱਢੀਏ।
ਹੂੰ। ਹੂੰ। ਕਿੰਨੀ ਕੁ ਬਾਈ ਜੇ ਗਲਤ ਤਰੀਕੇ ਨਾਲ ਬੰਦਾ ਵੱਢੇ ਜਾਂ ਸੈਟਿੰਗ ਨਾ ਹੋਵੇ, ਕਿੰਨੀ ਕੁ ਮੱਕੀ ਖੰਡਿਆ ਆਂਦਾ ਹੈ?
ਕਾਫੀ ਜ਼ਿਆਦਾ ਯਾਰ ਬਾਈ, ਸੈਟਿੰਗ ਸਕਾਟਰ ਤੇ ਬਹੁਤ ਡਿਪੈਂਡ ਆ, ਉੱਚਾ ਨੀਵਾਂ ਰੱਖਣਾ।
ਹੂੰ।
ਕਈਆਂ ਨੇ ਹੁਣ ਹਾਂ ਛੱਲੀਆਂ ਛੱਡ ਦਿੰਦਾ ਬਾਈ, ਫਿਰ ਛੱਲੀ ਉਹ ਹੁੰਦੀ ਆ, ਛੱਲੀ ਉਹ ਫੜਦੀਆਂ ਨੇ ਇਕੱਲੀ, ਟਾਂਡਾ ਦਾ ਫੜਨਾ ਨਹੀਂ, ਛੱਲੀ ਫੜਨੀ ਆ।
ਇਹ ਛੱਲੀਆਂ ਛੱਡਦਾ ਫਿਰ। ਹੂੰ। ਹੂੰ। ਹੂੰ।
ਹੁਣ ਕਈ ਕਹਿ ਦਿੰਦੇ ਨੇ ਗਿਰੀ ਵਿੱਚ ਉੱਥੇ ਕਟਰ ਥੋੜ੍ਹਾ ਜਿਹਾ ਧਿਆਨ ਨਾਲ ਚਲਾਉਣਾ ਪੈਂਦਾ, ਖੜੀ 'ਚ ਹੋਰ ਤਰੀਕੇ ਨਾਲ ਚਲਾਉਣਾ ਪੈਂਦਾ, ਇਹ ਸਿਸਟਮ ਨੇ ਬਾਈ ਬਹੁਤ।
ਹੂੰ। ਆਪਣਾ ਆਪਣਾ ਜਿਹੜੀ ਸਿਸਟਮ ਹੈ।
ਹਾਂ ਹਾਂਜੀ, ਬਹੁਤ ਫਰਕ ਆ ਬਾਈ ਸਾਈਡਾਂ ਦੀ।
ਹੂੰ।
ਕਈ ਬਾਈ ਮੱਲਿਆਂ 'ਚ ਬਹੁਤ ਤੋੜ ਦਿੰਦੇ ਨੇ, ਬੇਫਾਇਦੀ ਮਸ਼ੀਨ ਨਹੀਂ ਮੋੜਦੇ ਕਿਸੇ ਤਰੀਕੇ ਨਾਲ, ਬਹੁਤ ਫਰਕ ਪੈਂਦਾ ਬਾਈ ਇਹ ਚੀਜ਼ ਦਾ।
ਅੱਛਾ, ਇਹ ਭਾਈ ਦੇਖੋ।
ਜਿਹੜੇ ਬੰਦੇ ਹੁਣ ਪੱਕੇ ਨੇ, ਜਿਵੇਂ ਹੁਣ ਆਪਾਂ ਹੋ ਗਏ, ਟੌਹੜੇ ਵਾਲੇ ਹੋ ਗਏ, ਹੁਣ ਇਹ ਸਾਰੇ ਬੰਦੇ ਸਪਾਟ ਨੇ, ਇਹ ਸਹੀ ਤਰੀਕੇ ਨਾਲ ਕਟਿੰਗ ਕਰਦੇ ਨੇ।
ਹੂੰ। ਹੂੰ। ਇਹ ਭਾਈ ਜ਼ਰੂਰ ਧਿਆਨ ਰੱਖੋ ਹਮੇਸ਼ਾ ਪੱਕੇ ਬੰਦੇ ਤੋਂ, ਜਿਹੜਾ ਮਾਹਰ ਬੰਦਾ ਉਹ ਤੋਂ ਹੀ ਵੀਰਾ ਕਹਿੰਦਾ ਵਢਾਓ। ਤੇ ਕਟਰ ਦੇ ਤੁਹਾਨੂੰ ਕਰਾਤੇ ਦਰਸ਼ਨ।
ਇੱਕ ਵੀਰੇ ਇੱਕ ਬੇਨਤੀ ਹੋਰ ਆ, ਪੱਕੀ ਵੱਢੋ। ਜਦ ਤੁਸੀਂ ਚਾਰ ਮਹੀਨੇ ਤੁਸੀਂ ਸੌ ਦਿਨ ਖੜ ਗਏ, ਦਸ ਦਿਨ ਨਾਲ ਯਾਰ ਕੀ ਹੁੰਦਾ ਥੋੜਾ ਜਿਹਾ ਪੱਕੀ।
ਅੱਛਾ। ਜੇ ਜਾਣੀ ਆਪਾਂ ਨਰਮ ਵੱਢੀਏ?
ਨਰਮ ਦਾ ਬਾਈ ਨਾ ਤਾਂ ਰੇਟ ਮਿਲਦਾ, ਚੂਰਾ ਹੁੰਦਾ।
ਹੂੰ ਹੂੰ
ਇੰਨੀ ਫਸਲ ਆ ਯਾਰ। ਜੀਰੀ ਤਾਂ ਆਪਾਂ ਨੇ ਪਰ ਬਾਈ ਚੌਦਾਂ ਅਗਸਤ ਨੂੰ ਲਾਈ ਤੀ, ਸਾਢੇ ਸੱਤ ਕੁਇੰਟਲ ਦੀ ਪੀ ਆਰ ਛੱਬੀ ਸੌ ਆਈ ਆ। ਚੌਦਾਂ ਅਗਸਤ ਨੂੰ ਲਾਈ ਤੀ, ਅਗਸਤ ਨੂੰ ਜੀਰੀ ਲਾਈ ਤੀ।
ਹੂੰ ਚੌਦਾਂ ਅਗਸਤ ਦੀ।
ਜੀਰੀ ਲੇਟ ਨਹੀਂ ਹੁੰਦੀ ਵੀਰੇ, ਪਰ ਮੱਕੀ ਨੂੰ ਕਾਹਲੀ ਨਾ ਕਰੋ, ਪ੍ਰੋਪਰ ਉਹਨੂੰ ਟਾਈਮ ਦਿਓ।
ਹੂੰ ਹੂੰ
ਚਾਹੇ ਜਿਵੇਂ ਹੁਣ ਪਹਿਲਾਂ ਬਾਅਦ ਚ ਤਾਂ ਜੀਰੀਆਂ ਲੱਗਣ ਲੱਗ ਜਾਣਗੀਆਂ, ਜੇ ਬਹੁਤਾ ਕਾਹਲਾ ਕੋਈ ਤਾਂ ਸਪਰੇਅ ਕਰ ਸਕਦਾ ਕ੍ਰੈਮੋ ਦੀ, ਨਹੀਂ ਤਾਂ ਉਹਨੂੰ ਪੂਰਾ ਟਾਈਮ ਦਿਓ।
ਹੂੰ ਹੂੰ
ਪਾਣੀ ਰੋਕੋ ਇਹਦਾ ਵੀਹ ਦਿਨ ਪਹਿਲਾਂ, ਤਾਂ ਮੱਕੀ ਆਉਂਦੀ ਹੈ।
ਠੀਕ ਹੈ।
ਜੇ ਮੱਕੀ ਨੂੰ ਪਾਣੀ ਨਹੀਂ ਰੋਕੇਂਗੇ, ਇਹ ਨਹੀਂ ਆਉਂਦੀ, ਚਾਹੇ ਤੁਸੀਂ ਸੱਤ ਮਹੀਨੇ ਖੜਾ ਰੱਖੋ। ਇਹਦਾ ਈਜ਼ੀ ਐਸੀ ਚੀਜ਼ ਆ।
ਹੂੰ ਤੇ ਨੁਕਸਾਨ ਵੀ ਵੱਧ ਹੁੰਦਾ।
ਹਾਂ, ਨੁਕਸਾਨ ਨਹੀਂ ਵੱਧ ਹੁੰਦਾ, ਪਰ ਮੱਕੀ ਨੂੰ ਸੌ ਦਿਨ ਤੇ ਜਾ ਕੇ ਪਾਣੀ ਬੰਦ ਕਰ ਦੇਣਾ ਚਾਹੀਦਾ।
ਠੀਕ ਹੈ।
ਪਚਾਨਵੇਂ ਤੇ, ਜਿਵੇਂ ਟੈਂਪਰੇਚਰ ਜ਼ਿਆਦਾ ਰਿਹਾ ਇਸ ਵਾਰ, ਚਾਹੇ ਪਚਾਨਵੇਂ ਤੇ ਬੰਦ ਕਰਕੇ ਤਾਂ ਜਾ ਕੇ ਇੱਕ ਸੌ ਪੰਦਰਾਂ ਦਿਨ ਦੀ ਵੱਢੋ, ਕਿ ਇੱਕ ਸੌ ਵੀਹ ਦਿਨ ਦੀ ਤਾਂ ਵੈਰਾਈਟੀ ਉਹ।
ਹੂੰ ਠੀਕ ਹੈ।
ਐਤਕੀ ਟੈਂਪਰੇਚਰ ਜ਼ਿਆਦਾ ਰਿਹਾ, ਐਤਕੀ ਪੰਦਰਾਂ ਦਿਨ ਚ ਵੀ ਆਈਆਂ ਨੇ। ਹੁਣ ਜਿਹੜੀਆਂ ਲੇਟ ਨੇ ਹੋਰ ਉਹ ਥੋੜ੍ਹਾ ਜਿਹਾ ਦਸ ਦਿਨ ਹੋਣਗੀਆਂ।
ਤਾਂ ਭਾਈ ਇਹ ਗੱਲਾਂ ਦਾ ਜ਼ਰੂਰ ਵੀਰੇ ਦੀਆਂ ਦਾ ਖਿਆਲ ਕਰੋ ਵੀ ਪੱਕੀ ਫਸਲ ਨੂੰ ਵੱਢੋ, ਮਾਹਰ ਬੰਦੇ ਤੋਂ ਵਢਾਓ। ਸੋ
ਬਾਈ ਰੇਟ ਨਾ ਦੇਖੋ ਤੁਸੀਂ ਉੱਧਰ, ਨੁਕਸਾਨ ਦੇਖੋ ਆਪਦਾ।
ਹੂੰ
ਰੇਟ ਦਾ ਕੀ ਆ, ਦੋ ਚਾਰ ਸੌ ਘੱਟ ਵੱਧ।
ਬਾਕੀ ਦੋ ਮਸ਼ੀਨਾਂ ਨੇ, ਰੀਲ ਵੀ ਆਪਾਂ ਪਾ ਦੇਣੀ ਆ। ਸੋ ਸੇਵਾ ਦਾ ਮੌਕਾ ਦਿਓ। ਇੱਕ ਫੋਰ ਬਾਈ ਫੋਰ ਮਸ਼ੀਨ ਆ ਆਪਣੇ ਕੋਲ, ਇੱਕ ਫੋਰ ਬਾਈ ਫੋਰ ਆ, ਇੱਕ ਟੂ ਵੀਲਰ, ਦੋਨੇ ਪ੍ਰੀਤ ਦੇ ਕਟਰ ਨੇ।
ਹਾਂਜੀ ਹਾਂ, ਦੂਈ ਨੂੰ ਵੀ ਬਾਈ ਜੇ ਲੋੜ ਪਈ ਲਾ ਦਾਂਗੇ, ਕੋਈ ਚੱਕਰ ਨਹੀਂ ਉਹਦਾ।
ਨੰਬਰ ਬੋਲਦੇ ਭਾਈ ਬਣ ਕੇ।
ਅਠਾਨਵੇਂ ਇੱਕ ਸੌ ਇਕਵੰਜਾ ਛਪੰਜਾ ਦੋ ਸੌ ਪੱਚੀ।
ਠੀਕ ਹੈ। ਹੋਰ ਵੀ ਜ਼ਿਆਦਾ ਦੂਏ ਵਾਲਾ ਉਹ ਜ਼ਿਆਦਾ ਨਹੀਂ ਹੋਣਾ, ਆਪਣੇ ਵਾਲੇ ਨੂੰ ਕੇਰਾਂ ਹੋਰ ਬੋਲਦੇ ਹੋ।
ਦੂਆ ਯਾਦ ਨਹੀਂ ਹੈਗਾ। ਅਠਾਨਵੇਂ ਇੱਕ ਸੌ ਇਕਵੰਜਾ ਛਪੰਜਾ ਦੋ ਸੌ ਪੱਚੀ।
ਜਦ ਮਰਜ਼ੀ ਸੰਪਰਕ ਕਰੋ, ਫਸਲ ਆਪਣਾ ਵਧੀਆ ਤਰੀਕੇ ਨਾਲ ਵਢਾਓ। ਵਧੀਆ ਮਸ਼ੀਨਰੀ ਆ, ਵਧੀਆ ਕਟਰ ਨੇ, ਵਧੀਆ ਮਹਾ ਡਰਾਇਵਰ। ਠੀਕ ਆ ਜੀ। ਸੋ ਅੱਜ ਲਈ ਇੰਨਾ ਹੀ, ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।